ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਪੂਰੇ 3 ਸਾਲ ਹੋ ਗਏ ਨੇ ਤੇ ਇਸ ਮੌਕੇ ਭਗਵੰਤ ਮਾਨ ਵੱਲੋਂ ਪੋਸਟ ਕਰਕੇ ਪੰਜਾਬੀਆਂ ਦਾ ਧੰਨਵਾਦ ਕੀਤਾ ਗਿਆ। ਭਗਵੰਤ ਮਾਨ ਨੇ ਲਿਖਿਆ, 3 ਸਾਲ ਰੰਗਲੇ ਪੰਜਾਬ ਨਾਲ। 16 ਮਾਰਚ 2022 ਚ ਖਟਕੜ ਕਲਾਂ ਵਿਖੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦਾ ਪ੍ਰਣ ਲਿਆ ਸੀ, ਜਿਸ ਨੂੰ ਪੂਰਾ ਕਰਨ ਲਈ ਅਸੀਂ ਨੇਕ ਨੀਅਤ ਅਤੇ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਜਿੰਨਾ ਕੰਮ 'ਚ ਇਹਨਾਂ 3 ਸਾਲਾਂ 'ਚ ਹੋਇਆ ਹੈ, ਉਹ ਪਿਛਲੇ 70 ਸਾਲਾਂ 'ਚ ਵੀ ਨਹੀਂ ਹੋਇਆ। ਪੰਜਾਬੀਆਂ ਨਾਲ ਕੀਤੇ ਹਰ ਇੱਕ ਵਾਅਦੇ ਨੂੰ ਬਾਖੂਬੀ ਨਿਭਾਵਾਂਗੇ। ਪੰਜਾਬ 'ਚੋਂ ਨਸ਼ਿਆਂ ਦੀ ਮਾੜੀ ਅਲਾਮਤ ਨੂੰ ਖਤਮ ਕਰਨ ਲਈ ਚੱਲ ਰਹੇ ਯੁੱਧ ਨੂੰ ਮੁਕਾਮ ਤੱਕ ਪਹੁੰਚਾਵਾਂਗੇ। ਪੰਜਾਬ ਦੇ 3 ਕਰੋੜ ਲੋਕਾਂ ਦੇ ਸਾਥ ਅਤੇ ਵਿਸ਼ਵਾਸ ਲਈ ਧੰਨਵਾਦ। ਇਨਕਲਾਬ ਜ਼ਿੰਦਾਬਾਦ, ਪੰਜਾਬ ਪੰਜਾਬੀਅਤ ਜ਼ਿੰਦਾਬਾਦ। ਤੇ ਭਗਵੰਤ ਮਾਨ ਵੱਲੋਂ ਇਹ ਪੋਸਟ ਪਾ ਕੇ ਪੰਜਾਬੀਆਂ ਦਾ ਧੰਨਵਾਦ ਕੀਤਾ ਗਿਆ 3 ਸਾਲ ਪੂਰੇ ਹੋਣ ਤੇ। ਤੇ ਹੁਣ ਇਸ ਥੱਲੇ ਕਈ ਲੋਕਾਂ ਨੇ ਆਪਣੀ ਆਪਣੀ ਰਾਏ ਰੱਖੀ ਤੇ ਕਮੈਂਟ ਕੀਤੇ। ਆਓ ਤੁਹਾਨੂੰ ਦੱਸਦੇ ਹਾਂ ਲੋਕਾਂ ਨੇ ਕੀ ਕੁਝ ਕਮੈਂਟ ਕੀਤੇ। ਤੇ ਸਭ ਤੋਂ ਪਹਿਲਾਂ ਕਿਸੇ ਨੇ ਲਿਖਿਆ, ਭਮੱਕੜ ਖੁੱਡੇ ਲਾਈਨ ਲਾਤੇ ਬਾਈ, ਜਿਹੜੇ 2013-14 ਤੋਂ ਤੇਰੇ ਨਾਲ ਤੁਰੇ ਸੀ, ਕੰਮ ਕਰ ਛੱਡ ਆਪਣਾ। ਕੁਝ ਕੁ ਦਿਨਾਂ ਤੋਂ ਚੰਗਾ ਹੋ ਰਿਹਾ, ਲੋਕਾਂ ਦੇ ਮੂੰਹੋਂ ਸੁਣਦੇ ਆ। ਜਿਵੇਂ ਤਹਿਸੀਲਦਾਰਾਂ ਨੂੰ ਤੇਲ ਦਿੱਤਾ, ਉਵੇਂ ਸਰਕਾਰੀ ਡਾਕਟਰਾਂ ਅਤੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਵੀ ਥੋੜਾ ਥੋੜਾ ਦਿਓ। 27 ਲਈ ਕੰਮ ਸੌਖਾ ਹੋ ਜੂ ਥੋੜਾ। ਵਲੰਟੀਅਰ ਤੇ ਭਮੱਕੜ 27 ਲਈ ਨਵੇਂ ਸਿਰਿਓਂ ਲੱਭਣੇ ਪੈਣੇ ਆ, ਕਿਉਂਕਿ ਪੁਰਾਣਿਆਂ ਨੂੰ ਤਾਂ ਹੋਰਾਂ ਪਾਰਟੀਆਂ ਚੋਂ ਆਇਆਂ ਨੇ ਘਰੇ ਬਿਠਾ ਦਿੱਤਾ। ਭਗਵੰਤ ਮਾਨ। ਤੇ ਕਿਸੇ ਹੋਰ ਨੇ ਲਿਖਿਆ, ਮਾਨ ਸਾਹਿਬ ਨਸ਼ਿਆਂ ਤੋਂ ਪੰਜਾਬ ਨੂੰ ਬਚਾ ਲਵੋ, ਸਭ ਕੁਝ ਠੀਕ ਹੋ ਜਾਵੇਗਾ। ਭੁੱਕੀ ਦੇ ਠੇਕੇ ਖੋਲੇ ਜਾਣ, ਪੰਜਾਬ ਬਚ ਜਾਵੇਗਾ ਤੇ ਤਰੱਕੀ ਵੀ ਹੋਊਗੀ। ਤੇ ਕਿਸੇ ਨੇ ਲਿਖਿਆ, ਜੇ ਸੱਚੀ ਤੁਸੀਂ ਕੁਝ ਕੀਤਾ ਹੁੰਦਾ ਨਾ ਤਾਂ ਪੋਸਟ ਪਾ ਕੇ ਦੱਸਣਾ ਪੈਂਦਾ। ਬਦਲਾਅ ਦੇ ਚੱਕਰ 'ਚ ਲੋਕੀ ਚੁੱਲ੍ਹੇ 'ਚੋਂ ਨਿਕਲ ਕੇ ਭੱਠੀ 'ਚ ਪੈ ਗਏ ਆ। ਪਰ ਚੱਲ ਕੋਈ ਨਾ, ਰਹਿ ਗਏ 2 ਸਾਲ ਹੋਰ, ਜਿੱਦਾਂ ਇਹ 3 ਨਿਕਲ ਗਏ ਇਹ ਵੀ ਕੱਢ ਲਵਾਂਗੇ, ਪਰ ਦੱਸਾਂਗੇ ਕਿ ਪੰਜਾਬੀ ਦੂਜੀ ਵਾਰ ਪਾਣੀ ਨਹੀਂ ਪਿਲਾਉਂਦੇ ਹੁੰਦੇ। 70 ਸਾਲਾਂ ਦੀ ਕਮਾਈ 3 ਸਾਲਾਂ 'ਚ ਉਡਾਈ, ਕਰਤਾ ਪੰਜਾਬ ਕਰਜ਼ਾਈ। ਬੋਲ ਸਾਚੇ ਦਰਬਾਰ ਕੀ, ਕੁਲਫੀ ਗਰਮਾ ਗਰਮ ਮੇਰੇ ਭਾਈ। ਬਸ ਗੰਦਲਾ ਪੰਜਾਬ ਬਣਾਤਾ, ਹੁਣ ਤੁਹਾਨੂੰ ਆਪਣੇ ਪਿੰਡ ਵਾਲਿਆਂ ਨੇ ਵੀ ਡੱਲੇ ਮਾਰਿਆ ਕਰਨੇ ਆ। ਕਿਤੇ ਵੜ ਨਾ ਜਾਇਓ। ਸਿੱਖਾਂ ਨੂੰ ਜਾਂ ਗਰੀਬ ਘਰਾਂ ਦੇ ਮੁੰਡਿਆਂ ਦਾ ਝੂਠਾ ਐਨਕਾਊਂਟਰ, ਗਰੀਬ ਘਰ ਹੋਰ ਗਰੀਬ ਕਰਤੇ, ਪੈਨਸ਼ਨਾਂ ਬੰਦ, ਨੌਕਰੀ ਕੋਈ ਨਹੀਂ ਦਿੱਤੀ ਕਿਸੇ ਨੂੰ, ਝੂਠੇ ਦਿਖਾਵੇ, NSA ਮੂਸੇਵਾਲੇ ਦਾ ਕਤਲ ਕਰਾਤਾ, ਔਰਤਾਂ ਦੇ ਪੈਸੇ ਮੁੱਕਰ ਗਏ, ਕਿਸਾਨਾਂ ਨੂੰ ਗਲਤ ਬੋਲੀ ਸਰਕਾਰ, ਕਿਸੇ ਮੰਤਰੀ ਨੇ ਪਿੰਡ 'ਚ ਗੇੜਾ ਤੱਕ ਨਹੀਂ ਮਾਰਿਆ, ਨਸ਼ਾ ਤਸਕਰਾਂ ਦਾ ਬਹਾਨਾ ਬਣਾ ਕੇ ਲੋਕਾਂ ਦੇ ਸ਼ਰੇਆਮ ਘਰ ਢਾਏ ਗਰੀਬ ਲੋਕਾਂ ਦੇ। ਮਾਨ ਸਾਹਿਬ ਕੁਝ ਕੁ ਸਮਾਂ ਛੱਡ ਕੇ ਬਾਕੀ ਕੰਮਾਂ 'ਚ ਆਪਦੀ ਸਰਕਾਰ ਫੇਲ ਹੀ ਲੱਗਦੀ ਹੈ। ਤਾਂ ਇਸ ਤਰ੍ਹਾਂ ਦੇ ਕਈ ਹੋਰ ਕਮੈਂਟ ਭਗਵੰਤ ਮਾਨ ਦੀ ਇਸ ਪੋਸਟ ਥੱਲੇ ਲੋਕਾਂ ਵੱਲੋਂ ਕੀਤੇ ਗਏ ਤੇ ਕੁਝ ਲੋਕ ਭਗਵੰਤ ਮਾਨ ਦੀ ਸਰਕਾਰ 3 ਸਾਲ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ ਤੇ ਕੁਝ ਬਹੁਤ ਹੀ ਨਾਰਾਜ਼। ਹੁਣ ਵੇਖਣਾ ਹੋਵੇਗਾ ਕਿ 2 ਸਾਲ ਬਾਅਦ ਭਗਵੰਤ ਸਰਕਾਰ ਦੇ ਹੱਕ ਦੇ ਵਿੱਚ ਕਿੰਨੇ ਲੋਕੀ ਉਤਰਦੇ ਨੇ। ਤੁਹਾਡਾ ਕੀ ਕੁਝ ਕਹਿਣਾ ਹੈ ਭਗਵੰਤ ਮਾਨ ਦੇ 3 ਸਾਲ ਪੂਰੇ ਹੋਣ ਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।